ਭਾਈ ਸੰਦੀਪ ਸਿੰਘ ਆ ਜਿਹੜੇ, ਇੱਕ ਤਾਂ ਹਵਾਲਾਤੀ ਨੇ, ਉਹ ਕੈਦੀ ਨਹੀਂ ਹੈਗੇ, ਤੇ ਦੂਸਰਾ ਭਾਰਤ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਵੀ ਉਹ ਇੱਕ ਕ੍ਰਾਈਮ ਵਿੱਚ ਆਏ ਆ ਨਾ।
ਹੂੰ
ਸੋ ਬੇਸ਼ੱਕ ਇਹਨਾਂ ਨੂੰ ਵੀ ਕ੍ਰਾਈਮ ਵਿੱਚ ਸਜ਼ਾ ਹੋਈ ਹੋਈ ਆ, ਸੋ ਉਹਨਾਂ ਦਾ ਉੱਥੇ ਜਾਣਾ ਹੀ ਆ ਜਿਹੜਾ ਸ਼ੱਕੀ ਲੱਗ ਰਿਹਾ ਹੈਗਾ ਵੀ ਕਿਉਂਕਿ ਹਵਾਲਾਤੀਆਂ ਨੂੰ ਕੈਦੀਆਂ ਦੇ ਨਾਲ ਔਰ ਖਾਸ ਕਰਕੇ ਫਿਰ ਪੁਲਿਸ ਅਫਸਰਾਂ ਦੇ ਨਾਲ ਇਸ ਤਰ੍ਹਾਂ ਜਿਹੜਾ ਪਾ ਦੇਣਾ, ਇਹ ਇਹ ਬਿਲਕੁਲ ਸ਼ੱਕੀ ਲੱਗ ਰਿਹਾ ਹੈਗਾ।
ਹੂੰ ਹੂੰ
ਸੋ ਇਟ ਮੀਨਸ ਜਾਣ ਬੁੱਝ ਕੇ ਉਹਨਾਂ ਨੂੰ ਪੁਲਿਸ ਅਫਸਰਾਂ ਦੇ ਸਾਹਮਣੇ ਸਿੱਟਿਆ ਗਿਆ, ਉੱਥੇ ਉਹਨਾਂ ਦੀ ਕੁੱਟਮਾਰ ਸ਼ੁਰੂ ਹੋਈ ਤੇ ਜਿਸ ਕਰਕੇ ਹੋ ਸਕਦਾ ਵੀ ਫਿਰ ਮਾੜਾ ਮੋਟਾ ਆਪਣੇ ਬਚਾਅ ਲਈ ਕੁਝ ਉਹਨਾਂ ਨੇ ਜਿਸ ਤਰ੍ਹਾਂ ਜਿਹੜਾ ਹੱਥ ਵਿੱਚ ਕੜਾ ਪਾਇਆ ਹੋਇਆ ਸੋ ਉਹਦੇ ਨਾਲ ਮਾੜੇ ਮੋਟੇ ਵਾਰ ਕਰੇ ਆ, ਤੇ ਜਿਹਦੇ ਕਰਕੇ ਦੱਸਿਆ ਜਾਂਦਾ ਵੀ ਇੱਕ ਜਿਹੜਾ ਸੂਬਾ ਸਰਹੰਦ ਦਾ ਪੁਲਿਸ ਇੰਸਪੈਕਟਰ ਸੀ ਉਹ ਮਾਰਿਆ ਗਿਆ ਹੈ।
ਹੂੰ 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 ਹੂੰ
ਦਾ ਉਹਦੇ ਭਰਾ ਵੱਲੋਂ ਜਿਹੜੀ ਵੀਡੀਓ ਆਈ ਆ ਵੀ ਉਹਨਾਂ ਤੇ ਲੰਬਾ ਪਾ ਕੇ ਜਿੱਦਾਂ ਪਟੇ ਮਾਰੇ ਗਏ ਆ ਜਾਂ ਡੰਡੇ ਵਰ੍ਹਾਏ ਗਏ ਆ, ਬਾਈ ਬੰਦਿਆਂ ਨੇ ਦੱਸਿਆ ਜਾਂਦਾ ਵੀ ਮਾਰੇ ਹੈਗੇ ਆ।
ਹੂੰ ਹੂੰ
ਸੋ ਭਾਈ ਸੰਨੀ ਨੇ ਕੁਛ ਪੁਲਿਸ ਅਫਸਰਾਂ ਦੇ ਨਾਮ ਵੀ ਜਿਹੜੇ ਹੈਗੇ ਆ ਦੱਸੇ ਆ ਵੀ ਕਿਹਨਾਂ ਕਿਹਨਾਂ ਨੇ ਕੁੱਟਿਆ, ਖਾਸ ਕਰਕੇ ਭੁਪਿੰਦਰਜੀਤ ਸਿੰਘ ਵਿਰਕ ਦਾ ਨਾਮ ਆਇਆ ਵੀ ਉਹ ਕੁਰਸੀ ਤੇ ਬੈਠ ਕੇ ਉਹਨੇ ਕਿਹਾ ਵੀ ਚੀਕਾਂ ਕਢਾਓ ਇਹਦੀਆਂ, ਹਨਾ।
ਜੀ ਹੂੰ ਹੂੰ ਔਰ ਉਹ ਉਹ ਸਜ਼ਾ ਦੇ ਵਿੱਚ ਹੀ, ਮਤਲਬ ਉਹ ਵੀ ਸਜ਼ਾ ਦੇ ਵਿੱਚ ਹੀ ਅੰਦਰ ਸੀ।
ਹਾਲਾਂਕਿ ਉਹ ਸਜ਼ਾ ਵਿੱਚ ਆ, ਉਹਨੂੰ ਹੁਣੇ ਸਜ਼ਾ ਹੋਈ ਆ।
ਹੂੰ ਹੁਣੇ ਸਜ਼ਾ ਹੋਈ।
ਆਪਾਂ ਵੈਸਟ ਦੀ ਪੁਲਿਸ ਦੇਖਦੇ ਹੈਗੇ ਆ ਵੀ ਉਹਨਾਂ ਉਹ ਕਿੰਨੀ ਸਿਵਲਾਈਜ਼ਡ ਆ ਤੇ ਉਹ ਸਾਰਾ ਜਿਹੜਾ ਹੈਗਾ ਸਿਸਟਮ ਵਿੱਚ ਰਹਿ ਕੇ ਕੰਮ ਕਰਦੀ ਹੈਗੀ ਆ, ਪਰ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਜਿਹੜਾ ਪੁਲਿਸ ਦਾ ਸਿਸਟਮ ਆ ਵੀ ਉਹ ਕ੍ਰਿਮੀਨਲ ਮਾਈਂਡਸ ਨੂੰ ਆਰਗੇਨਾਈਜ਼ ਕਰ ਲੈਂਦਾ ਹੈਗਾ, ਹਨਾ।
ਹੂੰ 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 ਹੂੰ
ਸੋ ਆਰਗੇਨਾਈਜੇਸ਼ਨ ਆਫ ਕ੍ਰਿਮੀਨਲ ਮਾਈਂਡਸ ਜਦੋਂ ਆਪਣੇ ਇੱਕ ਫਿਰ ਜਿਹੜੀ ਪਾਵਰ ਆਉਂਦੀ ਹੈਗੀ ਆ, ਜਿਹੜੀ ਇਹਦੇ ਨਾਲ ਸੱਤਾ ਦੇ ਨਾਲ ਵੀ ਪਾਵਰ ਆਉਂਦੀ ਹੈਗੀ ਆ, ਇੱਕ ਪੁਲਿਸ ਆਫੀਸਰ ਚਾਹੇ ਉਹ ਸਿਪਾਹੀ ਲੈਵਲ ਤੋਂ ਸ਼ੁਰੂ ਹੋਵੇ, ਉਹਦਾ ਜਿਹੜਾ ਇੱਕ ਪਾਵਰਫੁੱਲ ਸਿਸਟਮ ਬਣ ਜਾਂਦਾ, ਉਹ ਫਿਰ ਜਿਹੜਾ ਬੰਦੇ ਨੂੰ ਜਿਹੜਾ ਪਸ਼ੂ ਬਣਾ ਦਿੰਦਾ।
ਜੀ ਜੀ
ਸੋ ਇਹ ਪਸ਼ੂ ਬਿਰਤੀ ਆ, ਉਹ ਇਕੱਲਾ ਸੰਦੀਪ ਸਿੰਘ ਨਾਲ ਨਹੀਂ, ਪਿਛਲੇ ਸਮੇਂ ਦੌਰਾਨ ਹਜ਼ਾਰਾਂ ਕੇਸ ਨੇ ਜਿੱਥੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਰੋਲੀਆਂ ਗਈਆਂ, ਨੌਜਵਾਨਾਂ ਨੂੰ ਕਿਸ ਤਰ੍ਹਾਂ ਟੁਕੜੇ ਟੁਕੜੇ ਕਰਕੇ ਸ਼ਹੀਦ ਕੀਤਾ ਗਿਆ, ਵੱਢਿਆ ਗਿਆ, ਰੂਮ ਵਿੱਚ ਬੰਨ੍ਹ ਕੇ ਸਾੜਿਆ ਗਿਆ, ਪਾਣੀਆਂ ਵਿੱਚ ਉਬਾਲਿਆ ਗਿਆ, ਪ੍ਰੈਸਾਂ ਲਾਈਆਂ ਗਈਆਂ, ਹਨਾ, ਬੱਚਿਆਂ ਦੇ ਸਰੀਰ ਤੇ ਉਹਨਾਂ ਨੂੰ ਨਿਰਵਸਤਰ ਕਰਕੇ ਉਹਨਾਂ ਤੇ ਸਿਗਰਟਾਂ ਦੇ ਵੱਟ ਲਗਾਏ ਗਏ।
ਹੂੰ ਹੂੰ ਜੀ ਹੂੰ ਹੂੰ
ਸੋ ਇਸ ਤਰ੍ਹਾਂ ਜਿਹੜੀ ਇਹ ਬੜੀ ਦਰਿੰਦਗੀ ਵਾਲੀ ਜਿਹੜੀ ਮਾਨਸਿਕਤਾ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਿਸਿਸ ਕਰਦੇ ਹੁੰਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਇੱਕ ਬੰਨੇ ਤੇ ਪੰਜਾਬ ਅਜੇ ਚੜਾਂ ਹੜ੍ਹਾਂ ਦੀ ਜਿਹੜੀ ਹੈ ਮਾਰ ਝੱਲ ਕੇ ਹਟਿਆ ਹੈਗਾ ਏ ਔਰ ਉਹਦੇ ਤੋਂ ਵੀ ਬਹੁਤ ਸਾਰੇ ਸੇਵਾ ਕਾਰਜ ਚੱਲ ਰਹੇ ਨੇ, ਅਜੇ ਕਾਫੀ ਸਮਾਂ ਜਿਹੜਾ ਹੈ ਉਤੋਂ ਉੱਪਰ ਉੱਠਣ ਨੂੰ ਲੱਗ ਜਾਣਾ ਹੈ। ਪਰ ਦੂਜੇ ਬੰਨੇ ਜਿਹੜਾ ਆਪਾਂ ਦੇਖਿਆ ਕਿ ਤਿੰਨ ਚਾਰ ਮਸਲੇ ਜਿਹੜੇ ਨੇ ਬਹੁਤ ਵੱਡੇ ਪੱਧਰ ਤੇ ਜਿਹੜੇ ਉੱਭਰੇ ਹੈਗੇ ਨੇ। ਜੇ ਆਪਾਂ ਗੱਲ ਪੰਥਕ ਹਲਕਿਆਂ 'ਚ ਕਰਨੀ ਹੋਵੇ, ਭਾਈ ਸੰਦੀਪ ਸਿੰਘ ਸੰਨੀ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਦੀ ਜੇਲ੍ਹ ਤਬਦੀਲੀ ਹੁੰਦੀ ਹੈ, ਕੁਝ ਚਿਰ ਪਹਿਲਾਂ ਹੀ ਜਿਹੜੀ ਹੈ ਹੁੰਦੀ ਹੈਗੀ ਹੈ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਸੇ ਹੀ ਜੇਲ੍ਹ ਦੇ ਵਿੱਚ ਸੂਬਾ ਸਿੰਘ, ਜੋ ਕਿ ਸੂਬਾ ਸਰਹੰਦ ਦੇ ਨਾਲ ਜਾਣਿਆ ਜਾਂਦਾ ਹੈ, ਤੇ ਉਹਦੇ ਨਾਲ ਜਿਹੜੇ ਦੋ ਪੁਲਿਸ ਕਰਮੀ ਹੋਰ ਸਨ ਜਿਹੜੇ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਜਿਨ੍ਹਾਂ ਨੂੰ ਸਜ਼ਾ ਹੋਈ ਸੀ, ਉਹਨਾਂ ਦੇ ਨਾਲ ਕਿਤੇ ਹੱਥੋਂ ਪਾਈ ਹੁੰਦੀ ਹੈ ਤੇ ਫਿਰ ਉਸ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਉਹ ਤਿੰਨੇ ਜਾਣੇ ਤੇ ਹਸਪਤਾਲ ਚਲੇ ਜਾਂਦੇ ਨੇ ਤੇ ਬਾਅਦ ਚੋਂ ਸੂਬਾ ਸਰਹੰਦ ਦੀ ਜਿਹੜੀ ਹੈ ਜਾਂ ਸੂਬਾ ਸਿੰਘ ਦੀ ਜਿਹੜੀ ਹੈ ਹਸਪਤਾਲ ਦੇ ਵਿੱਚ ਮੌਤ ਵੀ ਹੋ ਜਾਂਦੀ ਹੈ। ਪਰ ਦੂਜੇ ਬੰਨੇ ਜਿਸ ਤਰੀਕੇ ਦਾ ਅਣਮਨੁੱਖੀ ਜਿਹੜਾ ਤਸ਼ੱਦਦ ਹੈਗਾ ਹੈ ਭਾਈ ਸੰਦੀਪ ਸਿੰਘ ਸੰਨੀ ਹੋਣਾ ਤੇ ਕੀਤਾ ਜਾਂਦਾ ਹੈ, ਉਸ ਤੋਂ ਜਿਹੜਾ ਹੈ ਸਿੱਖਾਂ ਦੇ ਵਿੱਚ ਕਾਫੀ ਵੱਡਾ ਜਿਹੜਾ ਰੋਹ ਜਿਹੜਾ ਹੈ ਦੇਖਣ ਨੂੰ ਮਿਲਿਆ। ਈਵਨ ਕਿ ਵਕੀਲਾਂ ਦੀ ਚਾਰਾਜੋਈ ਤੋਂ ਬਾਅਦ ਅਦਾਲਤ ਨੇ ਹੁਕਮ ਤੱਕ ਦੇ ਦਿੱਤਾ ਕਿ ਉਹਨਾਂ ਦਾ ਮੈਡੀਕਲ ਕਰਵਾਇਆ ਜਾਵੇ, ਪਰ ਉਹ ਵੀ ਜਿਹੜਾ ਹੈ ਨਹੀਂ ਕਰਵਾਇਆ ਗਿਆ। ਵੀਹ ਬਾਈ ਜਾਣਿਆਂ ਨੇ ਜਿਹੜਾ ਪੁਲਿਸ ਕਰਮੀਆਂ ਨੇ ਉਹਨਾਂ ਤੇ ਜਿਹੜਾ ਇੱਕ ਤਰੀਕੇ ਦਾ ਹਮਲਾ ਬੋਲਿਆ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ, ਸੋ ਬਹੁਤ ਦੁਖਦਾਈ ਖਬਰਾਂ ਨੇ ਜਿਹੜੀਆਂ ਪਟਿਆਲੇ ਜੇਲ੍ਹ ਚੋਂ ਆ ਰਹੀਆਂ ਨੇ ਸੋ ਭਾਈ ਸੰਦੀਪ ਸਿੰਘ ਆ ਜਿਹੜੇ ਇੱਕ ਹੋਰ ਕੇਸ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਨੇ, ਸੋ ਉਹਨਾਂ ਤੇ ਪਟਿਆਲਾ ਜੇਲ੍ਹ ਵਿੱਚ ਇੱਕ ਤਾਂ ਉਹਨਾਂ ਦੀ ਜੇਲ੍ਹ ਤਬਦੀਲੀ ਸ਼ੱਕੀ ਹੋ ਰਹੀ ਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਪਟਿਆਲੇ ਕਿਉਂ ਲਿਆਂਦਾ ਗਿਆ, ਤਾਂ ਫਿਰ ਪਟਿਆਲੇ ਤੋਂ ਹੁਣ ਸੰਗਰੂਰ ਆ ਜਿਹੜਾ ਬਦਲ ਦਿੱਤਾ ਗਿਆ।
ਜੀ।
ਸੋ ਹੋ ਸਕਦਾ ਹੈ ਕਿਸੇ ਸਾਜ਼ਿਸ਼ ਤਹਿਤ ਹੀ ਉਹਨਾਂ ਨੂੰ ਉਹਨਾਂ ਨੂੰ ਖਤਮ ਕਰਨ ਲਈ ਜਾਨ ਤੋਂ ਵੀ ਉਹਨਾਂ ਨੂੰ ਅੰਮ੍ਰਿਤਸਰ ਤੋਂ ਪਟਿਆਲੇ ਜੇਲ੍ਹ 'ਚ ਲਿਆਂਦਾ ਗਿਆ ਹੋਵੇ। ਸੋ ਉੱਥੋਂ ਦੀਆਂ ਅਥਾਰਟੀਜ਼ ਨੇ ਕਿਸ ਕਿਸਮ ਦਾ ਇਹ ਸਾਰਾ ਸਿਸਟਮ ਲਿਆਂਦਾ। ਦੂਸਰਾ, ਜੇਲ੍ਹ ਮੈਨੂਅਲ ਦਾ ਇੱਕ ਇੱਕ ਇਹ ਹੈਗਾ ਵੀ ਤੇ ਜਿੰਨਾ ਕੁ ਜੇ ਮੈਂ ਸਮਝਾਂ ਵੀ ਜਿਹੜੇ ਜਿਹੜੇ ਪੁਲਿਸ ਆਫੀਸਰ ਆ ਜਿਨ੍ਹਾਂ ਨੂੰ ਸਜ਼ਾ ਹੋਈ ਹੋਈ ਆ, ਉਹਨਾਂ ਨੂੰ ਇੱਕ ਵਿਸ਼ੇਸ਼ ਹਾਤੇ ਵਿੱਚ ਆ ਜਿਹੜਾ ਪਟਿਆਲੇ ਜੇਲ੍ਹ ਵਿੱਚ ਰੱਖਿਆ ਗਿਆ। ਹੋ ਸਕਦਾ ਕਿਉਂਕਿ ਆਫੀਸਰ ਲਾਈਨ ਦੇ ਆ ਸਾਰਿਆਂ ਨੂੰ ਬੀ ਕਲਾਸ ਆ ਜਿਹੜੀ ਦਿੱਤੀ ਹੋਈ ਹੋਵੇ ਨਾ, ਸੋ ਉਹ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਸੇਫ ਰੱਖਿਆ ਜਾਂਦਾ, ਉਹਨਾਂ ਨੂੰ ਸੁਰੱਖਿਅਤ ਰੱਖਣ ਲਈ ਉਹਨਾਂ ਸਾਰਿਆਂ ਨੂੰ ਇੱਕ ਹਾਤਾ ਜਿਹੜਾ ਦਿੱਤਾ ਜਾਂਦਾ ਹੈਗਾ।
ਹੂੰ
ਭਾਈ ਸੰਦੀਪ ਸਿੰਘ ਆ ਜਿਹੜੇ ਇੱਕ ਤਾਂ ਹਵਾਲਾਤੀ ਨੇ, ਉਹ ਕੈਦੀ ਨਹੀਂ ਹੈਗੇ, ਤੇ ਦੂਸਰਾ ਭਾਰਤ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਵੀ ਉਹ ਇੱਕ ਕ੍ਰਾਈਮ ਵਿੱਚ ਆਏ ਆ ਹਨਾ। ਸੋ ਬੇਸ਼ੱਕ ਇਹਨਾਂ ਨੂੰ ਵੀ ਕ੍ਰਾਈਮ ਵਿੱਚ ਸਜ਼ਾ ਹੋਈ ਹੋਈ ਆ, ਸੋ ਉਹਨਾਂ ਦਾ ਉੱਥੇ ਜਾਣਾ ਹੀ ਆ ਜਿਹੜਾ ਸ਼ੱਕੀ ਲੱਗ ਰਿਹਾ ਹੈਗਾ ਵੀ ਕਿਉਂਕਿ ਹਵਾਲਾਤੀਆਂ ਨੂੰ ਕੈਦੀਆਂ ਦੇ ਨਾਲ ਔਰ ਖਾਸ ਕਰਕੇ ਫਿਰ ਪੁਲਿਸ ਅਫਸਰਾਂ ਦੇ ਨਾਲ ਇਸ ਤਰ੍ਹਾਂ ਜਿਹੜਾ ਪਾ ਦੇਣਾ, ਇਹ ਇਹ ਬਿਲਕੁਲ ਸ਼ੱਕੀ ਲੱਗ ਰਿਹਾ ਹੈਗਾ। ਸੋ it means ਜਾਣ ਬੁੱਝ ਕੇ ਉਹਨਾਂ ਨੂੰ ਪੁਲਿਸ ਅਫਸਰਾਂ ਦੇ ਸਾਹਮਣੇ ਸਿੱਟਿਆ ਗਿਆ, ਉੱਥੇ ਉਹਨਾਂ ਦੀ ਕੁੱਟਮਾਰ ਸ਼ੁਰੂ ਹੋਈ ਤੇ ਜਿਸ ਕਰਕੇ ਹੋ ਸਕਦਾ ਵੀ ਫਿਰ ਮਾੜਾ ਮੋਟਾ ਆਪਣੇ ਬਚਾਅ ਲਈ ਕੁਝ ਉਹਨਾਂ ਨੇ ਜਿਸ ਤਰ੍ਹਾਂ ਜਿਹੜਾ ਹੱਥ ਵਿੱਚ ਕੜਾ ਪਾਇਆ ਹੋਇਆ ਸੋ ਉਹਦੇ ਨਾਲ ਮਾੜੇ ਮੋਟੇ ਵਾਰ ਕਰੇ ਆ, ਤੇ ਜਿਹਦੇ ਕਰਕੇ ਦੱਸਿਆ ਜਾਂਦਾ ਵੀ ਇੱਕ ਜਿਹੜਾ ਸੂਬਾ ਸਰਹੰਦ ਦਾ ਪੁਲਿਸ ਇੰਸਪੈਕਟਰ ਸੀ ਉਹ ਮਾਰਿਆ ਗਿਆ ਹੈ। ਸੋ ਬੜਾ ਦੁਖਦਾਈ ਹੈਗਾ, ਭਾਈ ਸਾਹਿਬ ਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਕੁੱਟਮਾਰ ਹੋਈ ਹੈਗੀ ਹੈ। ਸੋ ਦੱਸਿਆ ਜਾਂਦਾ ਉਹਦੇ ਭਰਾ ਵੱਲੋਂ ਜਿਹੜੀ ਵੀਡੀਓ ਆਈ ਆ ਵੀ ਉਹਨਾਂ ਤੇ ਲੰਬਾ ਪਾ ਕੇ ਜਿੱਦਾਂ ਪਟੇ ਮਾਰੇ ਗਏ ਆ ਜਾਂ ਡੰਡੇ ਵਰ੍ਹਾਏ ਗਏ ਆ, ਬਾਈ ਬੰਦਿਆਂ ਨੇ ਦੱਸਿਆ ਜਾਂਦਾ ਵੀ ਮਾਰੇ ਹੈਗੇ ਆ। ਸੋ ਭਾਈ ਸੰਨੀ ਨੇ ਕੁਝ ਪੁਲਿਸ ਅਫਸਰਾਂ ਦੇ ਨਾਮ ਵੀ ਜਿਹੜੇ ਹੈਗੇ ਆ ਦੱਸੇ ਆ ਵੀ ਕਿਹਨਾਂ ਕਿਹਨਾਂ ਨੇ ਕੁੱਟਿਆ, ਖਾਸ ਕਰਕੇ ਭੁਪਿੰਦਰਜੀਤ ਸਿੰਘ ਵਿਰਕ ਦਾ ਨਾਮ ਆਇਆ ਵੀ ਉਹ ਕੁਰਸੀ ਤੇ ਬੈਠ ਕੇ ਉਹਨੇ ਕਿਹਾ ਵੀ ਚੀਕਾਂ ਕਢਾਓ ਇਹਦੀਆਂ ਹਨਾ।
ਔਰ ਉਹ ਉਹ ਸਜ਼ਾ ਦੇ ਵਿੱਚ ਹੀ, ਮਤਲਬ ਉਹ ਵੀ ਸਜ਼ਾ ਦੇ ਵਿੱਚ
ਹਾਲਾਂਕਿ ਉਹ ਸਜ਼ਾ ਵਿੱਚ ਆ, ਉਹਨੂੰ ਹੁਣੇ ਸਜ਼ਾ ਹੋਈ ਆ, ਪਿਛਲੇ ਮਹੀਨੇ ਹੀ ਉਹਨੂੰ ਸਜ਼ਾ ਹੋਈ ਆ ਭੁਪਿੰਦਰਜੀਤ ਸਿੰਘ ਵਿਰਕ ਨੂੰ, ਤੇ ਉਹ ਜਿਹੜੇ ਜਿਹੜੇ ਸੱਤ ਬੰਦੇ
ਹੁਣੇ ਸਜ਼ਾ ਹੋਈ ਮਤਲਬ ਫਿਰ ਅੰਦਰ ਉਹਨਾਂ ਦੀ ਇਸ ਤਰੀਕੇ ਦੀ ਚੱਲਦੀ।
ਹਾਂਜੀ ਹਾਂ, ਫਿਰ ਉਹ ਤਾਂ ਕਿਉਂਕਿ ਪੁਲਿਸ ਵਾਲੇ ਉਹ ਪੁਲਿਸ ਪ੍ਰਸ਼ਾਸਨ ਹੀ ਜੇਲ੍ਹ ਨੂੰ ਚਲਾਉਂਦਾ, ਪੁਲਿਸ ਪ੍ਰਸ਼ਾਸਨ ਹੀ ਜਿਹੜਾ ਉਹ ਸਾਰੇ ਇੱਕ ਦੂਜੇ ਦੀਆਂ ਰਿਸ਼ਤੇਦਾਰੀਆਂ ਤੇ ਸਾਕ ਸਕੀਰਿਆਂ ਚ ਹੁੰਦੇ। ਸੋ ਇਹਨਾਂ ਦੀ ਖਾਸ ਆ ਜਿਹੜੀ ਆਓ ਭਗਤ ਆ ਕੀਤੀ ਜਾਂਦੀ ਹੈਗੀ। ਸੋ ਬੜਾ ਦੁਖਦਾਈ ਹੈਗਾ ਸਿੱਖ ਪੰਥ ਦੇ ਜਿਹੜਾ ਇਹ ਇੱਕ ਤਰ੍ਹਾਂ ਨਾਲ ਸਿੱਖ ਨੌਜਵਾਨ ਨੂੰ ਜ਼ਬਰ ਦਾ ਸ਼ਿਕਾਰ ਬਣਾਇਆ ਗਿਆ। ਉਹ ਆਪਣਾ ਠੀਕ ਹੈ, ਉਹਦਾ ਸੂਰੀ ਵਾਲਾ ਕੇਸ ਹੋਇਆ, ਉਹ ਆਪਣਾ ਕੇਸ ਲੜ ਰਹੇ ਹੈਗੇ ਆ, ਕੇਸ ਦੀ ਕੀ ਪੋਜੀਸ਼ਨ ਆ ਇਹ ਅਦਾਲਤੀ ਢਾਂਚੇ ਨੇ ਦੱਸਣਾ, ਪਰ ਜਿਸ ਬੇਕਿਰਕੀ ਨਾਲ, ਜਿਸ ਦਰਿੰਦਗੀ ਨਾਲ ਭਾਈ ਸੰਦੀਪ ਸਿੰਘ ਤੇ ਤਸ਼ੱਦਦ ਕੀਤਾ ਗਿਆ, ਉਹ ਬੜਾ ਨਿੰਦਣਯੋਗ ਹੈਗਾ।
ਹੂੰ ਜੀ ਜੀ ਹੂੰ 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 ਹੂੰ
ਅਸੀਂ ਵੈਸੇ ਤਾਂ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਵਕੀਲ ਸਾਹਿਬਾਨ ਤੇ ਹੋਰ ਜਿਹੜੇ ਲੋਕ ਨੇ ਉਹ ਸਾਹਮਣੇ ਆਏ ਆ।
ਹੂੰ ਹੂੰ
ਸੋ ਉਹਦੇ ਵਿੱਚ ਅਮਿਤੋਜ ਮਾਨ ਨੇ ਇੱਕ ਵੀਡੀਓ ਜਾਰੀ ਹੋਈ ਆ, ਉਹ ਕਹਿੰਦਾ ਵੀ ਜਦੋਂ ਜੱਜ ਆ ਜਿਹੜਾ ਉਹ ਇਹ ਹਦਾਇਤ ਦੇ ਦੇਵੇ ਵੀ ਉਹਦਾ ਤੁਸੀਂ ਮੁਆਇਨਾ ਕਰਾਓ, ਤੇ ਕੁਝ ਪੁਲਿਸ ਆਫੀਸਰ ਆ ਉਹ ਕਹਿੰਦਾ ਵੀ ਉਹਨਾਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਜਦੋਂ ਅਦਾਲਤ ਇੰਟਰਵੀਨ ਕਰਦੀ ਆ, ਪਰ ਇੱਥੇ ਕੋਈ ਵੀ ਜਿਹੜਾ ਹੈਗਾ ਜੱਜ ਦੀ ਗੱਲ ਨਹੀਂ ਸੁਣੀ ਗਈ।
ਹੂੰ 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 ਜੀ ਜੀ ਹੂੰ ਹੂੰ
ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਕੰਟੈਂਪਟ ਆਫ ਕੋਰਟ ਕਰ ਦਿਆਂਗੇ ਤੁਸੀਂ ਕਰਾਓ, ਇਹਦੇ ਬਾਵਜੂਦ ਵੀ
ਇਹ ਇਹ ਚੱਲ ਕੀ ਰਿਹਾ? ਕਿਉਂਕਿ ਆਪਾਂ ਕਰਨਲ ਬਾਠ ਵਾਲੇ ਮਸਲੇ 'ਚ ਵੀ ਦੇਖਿਆ ਸੀ ਕਿ ਸੁਣੀ ਨਹੀਂ ਜਾ ਰਹੀ, ਫਿਰ ਕੀ ਪੁਲਿਸ ਸਟੇਟ ਬਣ ਚੁੱਕਿਆ ਹੈ ਪੰਜਾਬ, ਕਿੱਦਾਂ ਫਿਰ?
ਹਾਂਜੀ ਹਾਂ, ਬਿਲਕੁਲ ਬਿਲਕੁਲ, ਬਹੁਤ ਇਹ ਬਹੁਤ ਦੇਰ ਦਾ ਹੀ ਬਣਿਆ ਹੋਇਆ, ਹੁਣ ਨਹੀਂ ਬਣਿਆ।
ਹੂੰ
ਸੋ ਪੁਲਿਸ ਨਹੀਂ ਚਾਹੁੰਦੀ ਵੀ ਉਹਨਾਂ ਦੇ ਕੰਮਾਂ ਵਿੱਚ ਕੋਈ ਦਖਲ ਦੇਵੇ, ਅਸੀਂ ਜੋ ਕਰਦੇ ਹਾਂ, ਕਿਸੇ ਨੂੰ ਚੱਕ ਲਿਆ, ਕਿਸੇ ਨੂੰ ਮਾਰ ਦਈਏ, ਕਿਸੇ ਨੂੰ ਅਸੀਂ ਛੱਡ ਦਈਏ ਜਾਂ ਕਿਸੇ ਦੀਆਂ ਲੱਤਾਂ 'ਚ ਗੋਲੀ ਮਾਰੀਏ।
ਹੂੰ ਹੂੰ ਜੀ
ਉਹ ਇਹ ਪਿਛਲੇ ਚਾਲੀ ਸਾਲਾਂ ਦਾ ਜਿਹੜਾ ਸੰਘਰਸ਼ ਚੱਲਿਆ, ਉਹਦੇ ਵਿੱਚ ਪੁਲਿਸ ਨੇ ਆਪਣੇ ਲਈ ਇੰਨੀਆਂ ਅਥਾਹ ਸ਼ਕਤੀਆਂ ਜਿਹੜੀਆਂ ਹੈਗੀਆਂ ਆਪਣੇ ਲਈ ਇਕੱਠੀਆਂ ਕਰ ਲਈਆਂ ਨੇ, ਰਾਜਨੀਤੀਵਾਨਾਂ ਨੂੰ ਡਰਾ ਕੇ ਆਪਣੀ ਹੈਂਕੜ ਨਾਲ ਜਾਂ ਕਿਸੇ ਵੀ।
ਹੂੰ ਜੀ
ਸੋ ਇਹ ਕਿਸੇ ਵੀ ਪੰਜਾਬ ਵਰਗੀ ਸਿਵਲ ਸੁਸਾਇਟੀ ਲਈ, ਜਿਹੜੀ ਬੜੀ ਸਿਵਲਾਈਜ਼ਡ ਸੁਸਾਇਟੀ ਹੈਗੀ ਆ, ਉਹਦੇ ਲਈ ਬਹੁਤ ਵੱਡਾ ਖਤਰਾ ਹੈ ਵੀ ਜੇ ਪੁਲਿਸ ਇੰਨੀਆਂ ਜ਼ਿਆਦਾ ਸ਼ਕਤੀਆਂ ਆਪਣੇ ਹੱਥਾਂ ਵਿੱਚ ਆ ਜਿਹੜੀਆਂ ਉਹ ਇਕੱਠੀਆਂ ਕਰ ਲੈਂਦੀ ਹੈਗੀ।
ਹੂੰ ਹੂੰ
ਸੋ ਸਾਰੀਆਂ ਸੁਹਿਰਦ ਜਥੇਬੰਦੀਆਂ ਨੂੰ ਇਹਦੇ ਖਿਲਾਫ ਆ ਜਿਹੜਾ ਲੜਨ ਦੀ ਲੋੜ ਹੈਗੀ ਆ। ਸਾਰੇ ਭਾਈਚਾਰੇ ਬਿਯੋਂਡ ਜਿਹੜੀਆਂ ਜਿਹੜੀਆਂ ਪਾਰਟੀ ਲਾਈਨਸ ਆ, ਪੁਲਿਸ ਦੇ ਇਸ ਜ਼ਬਰ ਦੇ ਖਿਲਾਫ ਅੱਗੇ ਆਉਣ ਤੇ ਪੁਲਿਸ ਸਟੇਟ ਦਾ ਜਿਹੜਾ ਇਹ ਇੱਕ ਸਟੇਟ ਪੁਲਿਸ ਚਲਾ ਰਹੀ ਹੈਗੀ ਆ, ਉਹਦੇ ਖਿਲਾਫ ਜਿਹੜਾ ਹੈਗਾ ਡਟ ਕੇ ਕੰਮ ਕਰਨ ਦੀ ਲੋੜ ਹੈ।
ਜੀ ਜੀ ਹੂੰ ਹੂੰ ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਕਾਨੂੰਨ ਦੀ ਆੜ ਹੇਠ ਇਹ ਕਿਹੋ ਜਿਹੀ ਜਿਹੜੀ ਮਾਨਸਿਕਤਾ ਹੈ ਉਹ ਕੰਮ ਕਰਦੀ ਹੈਗੀ ਹੈ ਕਿ ਜਿਸ ਤਰੀਕੇ ਦਾ ਤਸ਼ੱਦਦ ਕੀਤਾ ਜਾਂਦਾ ਹੈ। ਹੁਣ ਜੇ ਆਪਾਂ ਕਹੀਏ ਕਿ ਹੈਗੇ ਤੇ ਉਹ ਵੀ ਪੰਜਾਬ ਦੇ ਜਾਈ ਹੈਗੇ ਨੇ, ਦੇਖਣ ਨੂੰ ਵੀ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਘਰਾਂ 'ਚ ਹੀ ਜੰਮੇ ਪਲੇ ਹੋਣਗੇ, ਜਾਂ ਕੁਝ ਜਿਹੜੇ ਹੋਣਗੇ ਉਹ ਹੋ ਸਕਦਾ ਬਾਹਰ ਵਾਲੇ ਹੋਣ, ਜਾਂ ਮੇਰੇ ਖਿਆਲ ਨਾਲ ਬਹੁਤ ਛੋਟੀ ਮਾਤਰਾ ਹੋਣੀ ਹੈ। ਜੇ ਆਪਾਂ ਕਹਿ ਲਈਏ ਕਿ ਸਿੱਖ ਨਾਮ ਹੀ ਹੋਣ, ਭਾਵੇਂ ਗੈਰ ਸਿੱਖ ਵੀ ਹੋਣ, ਪੰਜਾਬੀ ਤੇ ਉਹ ਹੋਣਗੇ ਹੀ। ਫਿਰ ਅੰਦਰ ਉਹਨਾਂ ਦੇ ਇਹੋ ਜਿਹਾ ਕਿੱਦਾਂ? ਹੁਣ ਆਪਾਂ ਦੇਖਿਆ ਕਿ ਜਦੋਂ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਵੀ ਆਇਆ ਜਾਂਦਾ, ਜਿਸ ਤਰੀਕੇ ਦੇ ਨਾਲ ਜਦੋਂ ਅੰਦਰ ਪੁਲਿਸ ਲੈ ਕੇ ਜਾਂਦੀ ਆ, ਧੱਕੇ ਮਾਰੇ ਜਾਂਦੇ ਆ ਉਹਨਾਂ ਨੂੰ, ਜਿਸ ਤੁਰਿਆ ਨਹੀਂ ਉਹਨਾਂ ਤੋਂ ਜਾ ਰਿਹਾ ਹੈਗਾ, ਤੇ ਜੇ ਉਹ ਜੈਕਾਰੇ ਲਈ ਆਪਾਂ ਦੇਖਿਆ ਕਿ ਜੈਕਾਰੇ ਲਈ ਬਾਂਹ ਉੱਪਰ ਚੱਕਦੇ ਆ ਤੇ ਵਗਾ ਕੇ ਇੱਕ ਜਿਹੜਾ ਨਾਲ ਹੈਗਾ ਜਿਹੜਾ ਸਿਵਲ ਦੇ ਵਿੱਚ ਉਹਨਾਂ ਦੀ ਬਾਂਹ ਨੂੰ ਗੁੱਸੇ ਦੇ ਨਾਲ ਜਿਹੜਾ ਥੱਲੇ ਸੁੱਟਦਾ ਹੈ। ਇਸ ਤੋਂ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਤਸ਼ੱਦਦ ਹੋਇਆ ਹੋਵੇਗਾ।
ਹੂੰ
ਜੇ ਉਹਨਾਂ ਦੇ ਵਕੀਲ ਨੇ ਕਿਹਾ ਵੀ ਜਦੋਂ ਵੀਡੀਓ ਕਾਨਫਰੈਂਸਿੰਗ ਹੋਈ ਤੇ ਕਹਿੰਦੇ ਵੀ ਉਹਨਾਂ ਨੇ ਆਪ ਦੱਸਿਆ ਕਿ ਤਕਰੀਬਨ ਤਿੰਨ ਕਸ਼ਹਿਰੇ ਜਿਹੜੇ ਉਹ ਖੂਨ ਦੇ ਨਾਲ ਜਿਹੜੇ ਨੁੱਚੜੇ, ਜਿਸ ਤਰੀਕੇ ਦੇ ਨਾਲ ਤਸ਼ੱਦਦ ਹੋਇਆ। ਫਿਰ ਮਾਨਸਿਕਤਾ ਕਿਹੜੀ ਹੈਗੀ ਹੈ?
ਅਸਲ 'ਚ ਇਹ ਹੈਗਾ ਵੀ ਇਹ ਬੰਦੇ ਆ ਗਏ ਯੂਨੀਫਾਰਮ ਵਿੱਚ, ਪਰ ਐਕਚੁਅਲੀ ਜਿਹੜੇ ਕ੍ਰਿਮੀਨਲ ਹੁੰਦੇ ਆ ਇਹ ਸਾਰੇ ਨਾ, ਇਹ ਕ੍ਰਾਈਮ ਇਹਨਾਂ ਨੇ ਜੇ ਜੇ ਨਾ ਪੁਲਿਸ ਵਿੱਚ ਆਉਂਦੇ, ਇਹਨਾਂ ਨੇ ਸੋਸ਼ਲ ਕ੍ਰਿਮੀਨਲ ਉੱਦਾਂ ਵੀ ਚੋਰੀਆਂ, ਡਾਕੇ ਤੇ ਲੁੱਟਾਂ ਉਹ ਕਰਨੀਆਂ ਸੀ ਜਾਂ ਬੰਦੇ ਮਾਰਨੇ ਸੀਗੇ।
ਹੂੰ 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 ਹੂੰ
ਸੋ ਪੁਲਿਸ ਦੀ ਜਿਹੜੀ ਭਰਤੀ ਵਿੱਚ ਆ ਕੇ ਇਹਨਾਂ ਦੇ ਜਿਹੜੀ ਉਹ ਕ੍ਰਿਮੀਨਲ ਮੈਂਟੈਲਿਟੀ ਆ, ਉਹ ਆਰਗੇਨਾਈਜ਼ ਹੋ ਜਾਂਦੀ ਆ ਫਿਰ।
ਹੂੰ ਹੂੰ
ਸੋ ਹਾਲਾਂਕਿ ਹੋਣਾ ਉਲਟ ਚਾਹੀਦਾ, ਆਪਾਂ ਵੈਸਟ ਦੀ ਪੁਲਿਸ ਦੇਖਦੇ ਹੈਗੇ ਆ ਵੀ ਉਹਨਾਂ ਉਹ ਕਿੰਨੀ ਸਿਵਲਾਈਜ਼ਡ ਆ ਤੇ ਉਹ ਸਾਰਾ ਜਿਹੜਾ ਹੈਗਾ ਸਿਸਟਮ ਵਿੱਚ ਰਹਿ ਕੇ ਕੰਮ ਕਰਦੀ ਹੈਗੀ ਆ, ਪਰ ਪੰਜਾਬ ਵਿੱਚ ਜਾਂ ਇੰਡੀਆ ਵਿੱਚ ਜਿਹੜਾ ਪੁਲਿਸ ਦਾ ਸਿਸਟਮ ਆ ਵੀ ਉਹ ਕ੍ਰਿਮੀਨਲ ਮਾਈਂਡਸ ਨੂੰ ਆਰਗੇਨਾਈਜ਼ ਕਰ ਲੈਂਦਾ ਹੈਗਾ, ਹਨਾ।
ਹੂੰ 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 ਹੂੰ
ਸੋ ਆਰਗੇਨਾਈਜੇਸ਼ਨ ਆਫ ਕ੍ਰਿਮੀਨਲ ਮਾਈਂਡਸ ਜਦੋਂ ਆਪਣੇ ਇੱਕ ਫਿਰ ਜਿਹੜੀ ਪਾਵਰ ਆਉਂਦੀ ਹੈਗੀ ਆ, ਜਿਹੜੀ ਇਹਦੇ ਨਾਲ ਸੱਤਾ ਦੇ ਨਾਲ ਵੀ ਪਾਵਰ ਆਉਂਦੀ ਹੈਗੀ ਆ, ਇੱਕ ਪੁਲਿਸ ਆਫੀਸਰ ਚਾਹੇ ਉਹ ਸਿਪਾਹੀ ਲੈਵਲ ਤੋਂ ਸ਼ੁਰੂ ਹੋਵੇ, ਉਹਦਾ ਜਿਹੜਾ ਇੱਕ ਪਾਵਰਫੁੱਲ ਸਿਸਟਮ ਬਣ ਜਾਂਦਾ, ਉਹ ਫਿਰ ਜਿਹੜਾ ਬੰਦੇ ਨੂੰ ਜਿਹੜਾ ਪਸ਼ੂ ਬਣਾ ਦਿੰਦਾ।
ਜੀ ਜੀ
ਸੋ ਇਹ ਪਸ਼ੂ ਬਿਰਤੀ ਆ, ਉਹ ਇਕੱਲਾ ਸੰਦੀਪ ਸਿੰਘ ਨਾਲ ਨਹੀਂ, ਪਿਛਲੇ ਸਮੇਂ ਦੌਰਾਨ ਹਜ਼ਾਰਾਂ ਕੇਸ ਨੇ ਜਿੱਥੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਰੋਲੀਆਂ ਗਈਆਂ, ਨੌਜਵਾਨਾਂ ਨੂੰ ਕਿਸ ਤਰ੍ਹਾਂ ਟੁਕੜੇ ਟੁਕੜੇ ਕਰਕੇ ਸ਼ਹੀਦ ਕੀਤਾ ਗਿਆ, ਵੱਢਿਆ ਗਿਆ, ਰੂਮ ਵਿੱਚ ਬੰਨ੍ਹ ਕੇ ਸਾੜਿਆ ਗਿਆ, ਪਾਣੀਆਂ ਵਿੱਚ ਉਬਾਲਿਆ ਗਿਆ, ਪ੍ਰੈਸਾਂ ਲਾਈਆਂ ਗਈਆਂ, ਹਨਾ, ਬੱਚਿਆਂ ਦੇ ਸਰੀਰ ਤੇ ਉਹਨਾਂ ਨੂੰ ਨਿਰਵਸਤਰ ਕਰਕੇ ਉਹਨਾਂ ਤੇ ਸਿਗਰਟਾਂ ਦੇ ਵੱਟ ਲਗਾਏ ਗਏ।
ਹੂੰ ਹੂੰ ਜੀ ਹੂੰ ਹੂੰ
ਸੋ ਇਸ ਤਰ੍ਹਾਂ ਜਿਹੜੀ ਇਹ ਬੜੀ ਦਰਿੰਦਗੀ ਵਾਲੀ ਜਿਹੜੀ ਮਾਨਸਿਕਤਾ ਹੈਗੀ, ਅਸਲ 'ਚ ਇਹ ਇਹ ਗੁਰੂ ਦੀ ਭੈ ਭਾਵ ਨਹੀਂ, ਆਪਣੀ ਮਾਂ ਧਰਤੀ ਜਾਂ ਸੱਭਿਆਚਾਰ ਤੋਂ ਟੁੱਟੇ ਹੋਏ ਇਹ ਅਨਸਿਵਲਾਈਜ਼ਡ ਤੇ ਕ੍ਰਿਮੀਨਲ ਮਾਈਂਡ ਜਿਹੜੇ ਲੋਕ ਹੁੰਦੇ ਆ, ਪਰ ਪੁਲਿਸ ਵਿੱਚ ਆ ਕੇ ਉਹਨਾਂ ਦੀ ਕ੍ਰਿਮੀਨੈਲਿਟੀ ਨੂੰ ਇੱਕ ਆਰਗੇਨਾਈਜ਼ਡ ਵੇ ਆਫ ਲਾਈਫ ਆ ਜਿਹੜਾ ਮਿਲ ਜਾਂਦਾ, ਜਿਹੜਾ ਫਿਰ ਉਹ ਲਗਾਤਾਰ ਵੀਹ ਪੱਚੀ ਸਾਲ ਦੀ ਸਰਵਿਸ ਵਿੱਚ ਉਹ ਉਹ ਕਰਦੇ ਹੈਗੇ।
ਹੂੰ ਹੂੰ ਹੂੰ
ਹਾਲਾਂਕਿ ਪੁਲਿਸ ਵਿੱਚ ਬਹੁਤ ਸਾਰੇ ਚੰਗੇ ਲੋਕ ਨੇ ਜਿਹੜੇ ਬੜੇ ਬੜੇ ਪੜ੍ਹੇ ਲਿਖੇ ਨੇ, ਸਹਿਜ ਵਾਲੇ ਨੇ, ਉਹ ਬਿਲਕੁਲ ਹੀ ਜਿਸ ਤਰ੍ਹਾਂ ਉਹ ਨੁੱਕਰੇ ਲੱਗੇ ਹੁੰਦੇ ਆ।
ਹੂੰ ਬਾਏ ਦਾ ਬੁੱਕਸ ਜਿਹੜੇ ਜਾਂਦੇ ਹੈਗੇ ਆ ਜੀ। ਹੂੰ ਹੂੰ
ਮੇਰਾ ਇੱਕ ਦੋਸਤ ਹੈ, ਪੰਜਾਬੀ ਦੇ ਬਹੁਤ ਵੱਡੇ ਨਾਵਲਕਾਰ ਆ, ਉਹਨਾਂ ਦਾ ਕੋਈ ਅੱਗੇ ਦੋਸਤ ਸੀਗਾ, ਉਹ ਸੀ I D ਵਿੱਚ ਸੀ, ਮੇਰਾ ਖਿਆਲ ਇੰਸਪੈਕਟਰ ਜਾਂ ਡੀ ਐਸ ਪੀ ਲੈਵਲ ਦਾ ਸੀ।
ਜੀ
ਉਹ ਜਦੋਂ ਅਸੀਂ ਕਈ ਵਾਰ ਉਹਨਾਂ ਨੂੰ ਮਿਲਣ ਜਾਣਾ ਤੇ ਉਹਨੇ ਵੀ ਉੱਥੇ ਆਇਆ ਹੋਣਾ, ਬੜਾ ਸਹਿਜ ਬੰਦਾ, ਮਤਲਬ ਕਿ ਲੱਗਦਾ ਹੀ ਨਹੀਂ ਵੀ ਬੰਦਾ ਇਹ ਇੰਸਪੈਕਟਰ ਹੋਊਗਾ, ਮਤਲਬ ਕਿ ਉਹ ਕਿਤਾਬਾਂ ਦਾ ਸ਼ੌਕੀਨ ਸੀ, ਨਾਵਲ ਪੜ੍ਹਨੇ, ਕਿਤਾਬਾਂ ਕਹਾਣੀਆਂ ਲਿਖਣੀਆਂ।
ਹੂੰ ਹੂੰ ਜੀ ਜੀ ਹੂੰ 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 ਜਿਹੜੇ ਹੁੰਦੇ ਹੈਗੇ ਆ ਜੀ।
ਸੋ ਇਸ ਤਰ੍ਹਾਂ ਦੇ ਵੀ ਬੰਦੇ ਆ ਜਿਹੜੇ ਉਹ ਹੈਗੇ ਆ, ਪਰ ਉਹ ਨੁੱਕਰੇ ਲੱਗੇ ਹੋਏ, ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ।
ਹੂੰ
ਉਹ ਬੱਸ 'ਚ ਹੀ ਆਉਣਾ ਉਹਨੇ ਉਹਨਾਂ ਟਾਈਮਾਂ 'ਚ ਤੇ ਬੱਸ 'ਚ ਹੀ ਚਲਿਆ ਜਾਣਾ।
ਤੇ।